ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਦੀਆਂ ਜੇਕਰ ਵੱਡੀ ਮੁਸੀਬਤ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚੋਂ ਸਭ ਤੋਂ ਟੌਪ ਤੇ ਹੈ ਪ੍ਰਵਾਸ। ਫਿਰ ਚਾਹੇ ਪੰਜਾਬ ਤੋਂ ਹੋਣ ਵਾਲਾ ਪ੍ਰਵਾਸ ਹੋਵੇ ਜਾਂ ਫਿਰ ਪੰਜਾਬ ਦੇ ਵਿੱਚ ਹੋਣ ਵਾਲਾ ਪ੍ਰਵਾਸ, ਦੋਵੇਂ ਹੀ ਵੱਡੀਆਂ ਮੁਸੀਬਤਾਂ ਤੇ ਵੱਡੇ ਸੰਕਟ ਲੈ ਕੇ ਸਾਹਮਣੇ ਖੜ੍ਹੇ ਨੇ। ਜਿੱਥੇ ਪੰਜਾਬ ਤੋਂ ਹੋਣ ਵਾਲੇ ਪ੍ਰਵਾਸ ਦੇ ਕਰਕੇ ਪੰਜਾਬ ਦੀ ਜਵਾਨੀ ਲਗਾਤਾਰ ਵਿਦੇਸ਼ਾਂ ਦੇ ਵਿੱਚ ਜਾ ਕੇ ਸੈਟਲਡ ਹੋ ਰਹੀ ਹੈ, ਜਿਸ ਦੇ ਕਰਕੇ ਪੰਜਾਬ ਦੇ ਪਿੰਡ ਦੇ ਪਿੰਡ ਖਾਲੀ ਹੋ ਗਏ ਨੇ, ਜਿਸ ਦੀ ਬਹੁਤ ਵੱਡੀ ਸੱਟ ਵੱਜੀ ਹੈ ਪੰਜਾਬ ਦੀ ਇਕੋਨਮੀ 'ਤੇ ਵੀ ਅਤੇ ਹੋਰ ਵੀ ਬਹੁਤ ਸਾਰੇ ਭਿਆਨਕ ਨਤੀਜੇ ਸਾਹਮਣੇ ਆ ਰਹੇ ਨੇ। ਬਜ਼ੁਰਗ ਇੱਥੇ ਇਕੱਲੇ ਰਹਿ ਗਏ ਨੇ। ਉੱਥੇ ਦੂਜੇ ਪਾਸੇ ਪੰਜਾਬ ਦੇ ਵਿੱਚ ਹੋਣ ਵਾਲਾ ਪ੍ਰਵਾਸ, ਲਗਾਤਾਰ ਜੋ ਪ੍ਰਵਾਸੀ ਮਜ਼ਦੂਰ ਨੇ ਪੰਜਾਬ ਦੇ ਵਿੱਚ ਆ ਰਹੇ ਨੇ, ਜਿਸ ਦੇ ਕਰਕੇ ਕਿ ਲਗਾਤਾਰ ਪੰਜਾਬ ਦੇ ਵਿੱਚ ਜਿੱਥੇ ਪ੍ਰਵਾਸੀਆਂ ਦੀ ਗਿਣਤੀ ਹੁਣ ਪੰਜਾਬ ਦੇ ਮੂਲ ਨਿਵਾਸੀਆਂ ਤੋਂ ਜ਼ਿਆਦਾ ਵੱਧ ਗਈ ਹੈ, ਯਾਨੀ ਕਿ ਇੱਕ ਅੰਕੜੇ ਦੇ ਅਨੁਸਾਰ 3 ਕਰੋੜ ਦੇ ਕਰੀਬ ਹੁਣ ਪ੍ਰਵਾਸੀ ਮਜ਼ਦੂਰ ਪੰਜਾਬ ਦੇ ਵਿੱਚ ਹੋ ਗਏ ਨੇ। ਉੱਥੇ ਇਸ ਦੇ ਕਰਕੇ ਇੱਕ ਜੋ ਵੱਡੀ ਮੁਸੀਬਤ ਇਹ ਵੀ ਹੈ ਕਿ ਪੰਜਾਬ ਦਾ ਸੱਭਿਆਚਾਰ ਵੀ ਲਗਾਤਾਰ ਬਦਲਦਾ ਜਾ ਰਿਹਾ ਹੈ ਅਤੇ ਇਸ ਦੇ ਕਰਕੇ 2 ਸਾਲ ਤੋਂ ਤੁਹਾਨੂੰ ਇਸ ਦੇ ਨਤੀਜੇ ਵੀ ਆਮ ਤੌਰ 'ਤੇ ਦੇਖਣ ਨੂੰ ਮਿਲੇ ਹੋਣਗੇ, ਜਦੋਂ ਇਹ ਪ੍ਰਵਾਸੀ ਮਜ਼ਦੂਰ ਆਪਣੇ ਦਿਨ ਤਿਉਹਾਰ ਵੀ ਖੁੱਲ੍ਹ ਕੇ ਹੁਣ ਮਨਾਉਣ ਲੱਗੇ ਹਨ। ਸਿਰਫ ਇਹ 2 ਸਾਲ ਤੋਂ ਸਾਹਮਣੇ ਆਇਆ, ਇਸ ਤੋਂ ਪਹਿਲਾਂ ਇਹ ਆਪਣੇ ਜੋ ਤਿਉਹਾਰ ਹਨ ਨਹੀਂ ਮਨਾਉਂਦੇ ਸਨ ਜਾਂ ਫਿਰ ਘਰਾਂ ਦੇ ਵਿੱਚ ਹੀ ਮਨਾਉਂਦੇ ਸਨ, ਪਰ 2 ਸਾਲ ਤੋਂ ਇਹ ਪੂਰੇ ਡੀਜੇ ਤੇ ਢੋਲ ਢਮੱਕੇ ਤੇ ਨਹਿਰਾਂ, ਕੱਸੀਆਂ, ਸੂਇਆਂ ਤੇ ਆਪਣੇ ਤਿਉਹਾਰ ਮਨਾ ਰਹੇ ਨੇ ਅਤੇ ਜਿਸ ਦੇ ਕਰਕੇ ਉਹ ਦਿਨ ਦੂਰ ਨਹੀਂ ਜਦੋਂ ਬਹੁਤ ਜਲਦ ਪੰਜਾਬ ਦਾ ਸੱਭਿਆਚਾਰ ਵੀ ਬਦਲਦਾ ਹੋਇਆ ਨਜ਼ਰ ਆਵੇਗਾ। ਉਹ ਅਮੀਰ ਸੱਭਿਆਚਾਰ ਜਿਸ ਦੀਆਂ ਮਿਸਾਲਾਂ ਪੂਰੀ ਦੁਨੀਆ ਦਿੰਦੀ ਹੈ, ਪੂਰੀ ਦੁਨੀਆ ਦੇ ਵਿੱਚ ਪੰਜਾਬ ਦਾ ਸੱਭਿਆਚਾਰ ਜਾਣਿਆ ਜਾਂਦਾ, ਉੱਥੇ ਹੁਣ ਇਹ ਵੱਡੀ ਇੱਕ ਚਿੰਤਾ ਦਾ ਵਿਸ਼ਾ ਹੈ। ਸੋ ਆਓ ਤੁਹਾਨੂੰ ਲੈ ਚੱਲਦੇ ਹਾਂ ਅੱਜ ਪੰਜਾਬ ਦੇ ਵਿੱਚ ਥਾਂ ਥਾਂ 'ਤੇ ਇਹਨਾਂ ਪ੍ਰਵਾਸੀ ਮਜ਼ਦੂਰਾਂ ਵੱਲੋਂ ਹੁਣ ਆਪਣੇ ਹੋਰ ਵੀ ਦਿਨ ਤਿਉਹਾਰ ਮਨਾਏ ਜਾ ਰਹੇ ਨੇ। ਸਭ ਤੋਂ ਪਹਿਲਾਂ ਇਹਨਾਂ ਤੋਂ ਛਠ ਪੂਜਾ ਤੋਂ ਆਪਣੇ ਦਿਨ ਤਿਉਹਾਰ ਮਨਾਉਣ ਦੀ ਸ਼ੁਰੂਆਤ ਕੀਤੀ ਗਈ ਸੀ, ਪਰ ਹੁਣ ਹਰ ਲੰਘੇ ਦਿਨ ਨਵੇਂ ਨਵੇਂ ਇਹਨਾਂ ਦੇ ਨਵੇਂ ਨਵੇਂ ਤਿਉਹਾਰ ਦੇਖਣ ਨੂੰ ਮਿਲ ਰਹੇ ਨੇ। ਹਾਲਾਂਕਿ ਇਸ ਵਿਸ਼ੇ 'ਤੇ ਵੱਖ-ਵੱਖ ਲੋਕਾਂ ਦੀ ਵੱਖ-ਵੱਖ ਸੋਚ ਹੋਵੇਗੀ, ਕਿਉਂਕਿ ਜ਼ਿਆਦਾਤਰ ਕਿਹਾ ਜਾਂਦਾ ਹੈ ਕਿ ਲੋਕ ਦੂਰ ਅੰਦੇਸ਼ੀ ਨਹੀਂ ਹੁੰਦੇ ਤੇ ਜੋ ਇਹ ਵੱਡੀ ਮੁਸ਼ਕਲ ਹੈ ਸ਼ਾਇਦ ਕੁਝ ਲੋਕਾਂ ਨੂੰ ਹਜੇ ਨਾ ਦਿਖਾਈ ਦੇਵੇ। ਤੇ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਜ਼ਰੂਰ ਆਪਣੀ ਰਾਏ ਕਮੈਂਟਾਂ ਦੇ ਵਿੱਚ ਦੱਸਿਓ। ਤੇ ਹੁਣ ਦੇਖੋ ਇਸ ਮੌਕੇ ਇੱਕ ਖਾਸ ਰਿਪੋਰਟ। ਦੋਸਤੋ, ਤੁਸੀਂ ਦੇਖ ਸਕਦੇ ਹੋ, ਇਹ ਤੁਸੀਂ ਹੁਣੇ ਇਸ ਸਾਲ ਤੋਂ ਹੀ ਦੇਖ ਰਹੇ ਹੋਵੋਗੇ ਕਿ ਇਹਨਾਂ ਦਿਨਾਂ ਦੇ ਵਿੱਚ ਵੀ ਜੋ ਪ੍ਰਵਾਸੀ ਮਜ਼ਦੂਰ ਨੇ ਕਿਸ ਤਰ੍ਹਾਂ ਪੰਜਾਬ ਦੀਆਂ ਨਹਿਰਾਂ ਦੇ ਵਿੱਚ ਇਹ ਆਪਣੇ ਰੀਤੀ ਰਿਵਾਜ ਮਨਾ ਰਹੇ ਨੇ। ਜਾਣੀ ਕਿ ਖੁੱਲ੍ਹ ਕੇ 2 ਸਾਲ ਤੋਂ ਇੱਦਾਂ ਕਰਨ ਲੱਗੇ ਨੇ। ਪਹਿਲਾਂ ਇਸ ਤਰ੍ਹਾਂ ਦੇ ਕਿਹੜੇ ਇਹਨਾਂ ਦੇ ਰੀਤੀ ਰਿਵਾਜ ਸੀ, ਕਦੇ ਨਹੀਂ ਪਤਾ ਸੀ, ਪਰ ਹੁਣ ਜਿਵੇਂ ਇਹਨਾਂ ਦੀ ਜਨਸੰਖਿਆ ਵੀ ਦੱਸੀ ਜਾ ਰਹੀ ਹੈ ਕਿ 3 ਕਰੋੜ ਦੇ ਕਰੀਬ ਪੰਜਾਬ ਦੇ ਵਿੱਚ ਹੋ ਚੁੱਕੀ ਹੈ ਤੇ ਹੁਣ ਇਹ ਆਪਣੇ ਦਿਨ ਤਿਉਹਾਰ ਵੀ ਪੂਰੀ ਤਰ੍ਹਾਂ ਖੁੱਲ੍ਹ ਕੇ ਮਨਾ ਰਹੇ ਨੇ। ਦੇਖ ਸਕਦੇ ਹੋ ਤੁਸੀਂ ਕਿ ਤੁਹਾਡੇ ਇਲਾਕੇ ਦੇ ਵਿੱਚ ਵੀ ਇਸ ਤਰ੍ਹਾਂ ਦਾ ਕੁਝ ਚੱਲ ਰਿਹਾ ਇਹਨਾਂ ਦਾ।
ਕਮੈਂਟ ਕਰਨਾ। ਤੁਸੀਂ ਦੇਖ ਸਕਦੇ ਹੋ ਸਾਰੇ ਪ੍ਰਵਾਸੀ ਮਜ਼ਦੂਰ ਨੇ, ਜ਼ਿਆਦਾਤਰ ਯੂਪੀ ਬਿਹਾਰ ਦੇ। ਇਹ ਕੁਝ ਨਹਿਰਾਂ ਦੇ ਵਿੱਚ ਸਿੱਟ ਵੀ ਰਹੇ ਨੇ, ਕੰਢਿਆਂ ਤੇ ਵੀ ਕੋਈ ਪੂਜਾ ਵਗੈਰਾ ਕਰ ਰਹੇ ਨੇ। ਤੇ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਇਹ ਮਾਛੀਵਾੜਾ ਸਾਹਿਬ ਦੀ ਆ, ਜੋ ਨਹਿਰ ਜਾ ਰਹੀ ਆ ਚਮਕੌਰ ਸਾਹਿਬ ਤੋਂ ਆਉਂਦੀ ਆ, ਅੱਗੇ ਲੁਧਿਆਣੇ ਜਾਂਦੀ ਆ, ਚਮਕੌਰ ਸਾਹਿਬ ਵੱਲੋਂ ਆਉਂਦੀ ਆ ਇਹ। ਮਤਲਬ ਜੋ ਧਾਰਮਿਕ ਸਥਾਨ ਨੇ ਉਹਨਾਂ ਦੇ ਵਿੱਚ ਇਸ ਤਰ੍ਹਾਂ ਦਾ ਖੁੱਲ੍ਹ ਕੇ ਆ। ਬਾਕੀ ਹੁਣ ਤਾਂ ਪੂਰੇ ਪੰਜਾਬ ਦੇ ਵਿੱਚ ਵੀ ਇਹ ਖੁੱਲ੍ਹ ਕੇ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ। ਤਾਂ ਕੀ ਕਹਿਣਾ ਚਾਹੋਗੇ ਕਿ ਤੁਹਾਡੇ ਇਲਾਕੇ ਦੇ ਵਿੱਚ ਵੀ ਇਸ ਤਰ੍ਹਾਂ ਪ੍ਰਵਾਸੀ ਮਜ਼ਦੂਰਾਂ ਵੱਲੋਂ ਹੁਣ ਤਿਉਹਾਰ ਮਨਾਏ ਜਾਂਦੇ ਨੇ ਆਪਣੇ ਪੂਰੇ ਖੁੱਲ੍ਹ ਕੇ ਡੀਜੇ ਲਗਾ ਕੇ? ਕਮੈਂਟਾਂ ਦੇ ਵਿੱਚ ਦੱਸਿਓ। ਦੋਸਤੋ, ਤੁਸੀਂ ਦੇਖ ਸਕਦੇ ਹੋ, ਇਹ ਤੁਸੀਂ ਹੁਣੇ ਇਸ ਸਾਲ ਤੋਂ ਹੀ ਦੇਖ ਰਹੇ ਹੋਵੋਗੇ ਕਿ ਇਹਨਾਂ ਦਿਨਾਂ ਦੇ ਵਿੱਚ ਵੀ ਜੋ ਪ੍ਰਵਾਸੀ ਮਜ਼ਦੂਰ ਨੇ ਕਿਸ ਤਰ੍ਹਾਂ ਪੰਜਾਬ ਦੀਆਂ ਨਹਿਰਾਂ ਦੇ ਵਿੱਚ ਇਹ ਆਪਣੇ ਰੀਤੀ ਰਿਵਾਜ ਮਨਾ ਰਹੇ ਨੇ। ਜਾਣੀ ਕਿ ਖੁੱਲ੍ਹ ਕੇ 2 ਸਾਲ ਤੋਂ ਇੱਦਾਂ ਕਰਨ ਲੱਗੇ ਨੇ। ਪਹਿਲਾਂ ਇਸ ਤਰ੍ਹਾਂ ਦੇ ਕਿਹੜੇ ਇਹਨਾਂ ਦੇ ਰੀਤੀ ਰਿਵਾਜ ਸੀ, ਕਦੇ ਨਹੀਂ ਪਤਾ ਸੀ। ਪਰ ਹੁਣ ਜਿਵੇਂ ਇਹਨਾਂ ਦੀ ਜਨਸੰਖਿਆ ਵੀ ਦੱਸੀ ਜਾ ਰਹੀ ਹੈ ਕਿ 3 ਕਰੋੜ ਦੇ ਕਰੀਬ ਪੰਜਾਬ ਦੇ ਵਿੱਚ ਹੋ ਚੁੱਕੀ ਹੈ, ਤੇ ਹੁਣ ਇਹ ਆਪਣੇ ਦਿਨ ਤਿਉਹਾਰ ਵੀ ਪੂਰੀ ਤਰ੍ਹਾਂ ਖੁੱਲ੍ਹ ਕੇ ਮਨਾ ਰਹੇ ਨੇ। ਦੇਖ ਸਕਦੇ ਹੋ ਤੁਸੀਂ ਕਿ ਤੁਹਾਡੇ ਇਲਾਕੇ ਦੇ ਵਿੱਚ ਵੀ ਇਸ ਤਰ੍ਹਾਂ ਦਾ ਕੁਝ ਚੱਲ ਰਿਹਾ ਇਹਨਾਂ ਦਾ। ਕਮੈਂਟ ਕਰਨਾ। ਤੁਸੀਂ ਦੇਖ ਸਕਦੇ ਹੋ ਸਾਰੇ ਪ੍ਰਵਾਸੀ ਮਜ਼ਦੂਰ ਨੇ, ਜ਼ਿਆਦਾਤਰ ਯੂਪੀ ਬਿਹਾਰ ਦੇ। ਇਹ ਕੁਝ ਨਹਿਰਾਂ ਦੇ ਵਿੱਚ ਸਿੱਟ ਵੀ ਰਹੇ ਨੇ, ਕੰਢਿਆਂ ਤੇ ਵੀ ਕੋਈ ਪੂਜਾ ਵਗੈਰਾ ਕਰ ਰਹੇ ਨੇ।
ਤੇ ਜਿਹੜੀ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਇਹ ਮਾਛੀਵਾੜਾ ਸਾਹਿਬ ਦੀ ਆ, ਜੋ ਨਹਿਰ ਜਾ ਰਹੀ ਆ, ਚਮਕੌਰ ਸਾਹਿਬ ਤੋਂ ਆਉਂਦੀ ਆ, ਅੱਗੇ ਲੁਧਿਆਣੇ ਜਾਂਦੀ ਆ, ਚਮਕੌਰ ਸਾਹਿਬ ਵੱਲੋਂ ਆਉਂਦੀ ਆ ਇਹ। ਮਤਲਬ ਜੋ ਧਾਰਮਿਕ ਸਥਾਨ ਨੇ ਉਹਨਾਂ ਦੇ ਵਿੱਚ ਇਸ ਤਰ੍ਹਾਂ ਦਾ ਖੁੱਲ੍ਹ ਕੇ ਆ। ਬਾਕੀ ਹੁਣ ਤਾਂ ਪੂਰੇ ਪੰਜਾਬ ਦੇ ਵਿੱਚ ਵੀ ਇਹ ਖੁੱਲ੍ਹ ਕੇ ਚੱਲ ਰਿਹਾ। ਦੋਸਤੋ, ਤੁਸੀਂ ਦੇਖ ਸਕਦੇ ਹੋ, ਇਹ ਤੁਸੀਂ ਹੁਣੇ ਇਸ ਸਾਲ ਤੋਂ ਹੀ ਦੇਖ ਰਹੇ ਹੋਵੋਗੇ ਕਿ ਇਹਨਾਂ ਦਿਨਾਂ ਦੇ ਵਿੱਚ ਵੀ ਜੋ ਪ੍ਰਵਾਸੀ ਮਜ਼ਦੂਰ ਨੇ ਕਿਸ ਤਰ੍ਹਾਂ ਪੰਜਾਬ ਦੀਆਂ ਨਹਿਰਾਂ ਦੇ ਵਿੱਚ ਇਹ ਆਪਣੇ ਰੀਤੀ ਰਿਵਾਜ ਮਨਾ ਰਹੇ ਨੇ। ਜਾਣੀ ਕਿ ਖੁੱਲ੍ਹ ਕੇ 2 ਸਾਲ ਤੋਂ ਇੱਦਾਂ ਕਰਨ ਲੱਗੇ ਨੇ। ਪਹਿਲਾਂ ਇਸ ਤਰ੍ਹਾਂ ਦੇ ਕਿਹੜੇ ਇਹਨਾਂ ਦੇ ਰੀਤੀ ਰਿਵਾਜ ਸੀ, ਕਦੇ ਨਹੀਂ ਪਤਾ ਸੀ। ਪਰ ਹੁਣ ਜਿਵੇਂ ਇਹਨਾਂ ਦੀ ਜਨਸੰਖਿਆ ਵੀ ਦੱਸੀ ਜਾ ਰਹੀ ਹੈ ਕਿ 3 ਕਰੋੜ ਦੇ ਕਰੀਬ ਪੰਜਾਬ ਦੇ ਵਿੱਚ ਹੋ ਚੁੱਕੀ ਹੈ, ਤੇ ਹੁਣ ਇਹ ਆਪਣੇ ਦਿਨ ਤਿਉਹਾਰ ਵੀ ਪੂਰੀ ਤਰ੍ਹਾਂ ਖੁੱਲ੍ਹ ਕੇ ਮਨਾ ਰਹੇ ਨੇ। ਦੇਖ ਸਕਦੇ ਹੋ ਤੁਸੀਂ ਕਿ ਤੁਹਾਡੇ ਇਲਾਕੇ ਦੇ ਵਿੱਚ ਵੀ ਇਸ ਤਰ੍ਹਾਂ ਦਾ ਕੁਝ ਚੱਲ ਰਿਹਾ ਇਹਨਾਂ ਦਾ। ਕਮੈਂਟ ਕਰਨਾ। ਤੁਸੀਂ ਦੇਖ ਸਕਦੇ ਹੋ ਸਾਰੇ ਪ੍ਰਵਾਸੀ ਮਜ਼ਦੂਰ ਨੇ, ਜ਼ਿਆਦਾਤਰ ਯੂਪੀ ਬਿਹਾਰ ਦੇ। ਇਹ ਕੁਝ ਨਹਿਰਾਂ ਦੇ ਵਿੱਚ ਸਿੱਟ ਵੀ ਰਹੇ ਨੇ, ਕੰਢਿਆਂ ਤੇ ਵੀ ਕੋਈ ਪੂਜਾ ਵਗੈਰਾ ਕਰ ਰਹੇ ਨੇ। ਤੇ ਜਿਹੜੀ